ਲਾਹਨਤੀਆਂ ਦੇ ਜੁੱਤੀਆਂ ਮਾਰਦੇ ਆ। ਆਹ ਮੀਕੇ ਦੇ ਸਿਰ 'ਚ ਜੁੱਤੀਆਂ। ਆਹ ਮੀਕਾ ਜਿਹੜਾ ਦੇ ਸਿਰ 'ਚ ਆ, ਰੰਧਾਵਾ ਰੰਧੂਵਾ ਜੋ ਵੀ ਹੈਗੇ ਬੀ ਪਰਾਗ, ਇਹਨਾਂ ਦੇ ਜੁੱਤੀਆਂ ਸਿਰ 'ਚ। ਸੋ ਇਹ ਲਿਆਓ ਹੁਣ ਇਹਨੂੰ, ਇਹਨਾਂ ਨੂੰ ਲੂਹੀਏ ਇਹਨਾਂ ਨੂੰ। ਇਹ ਪੰਜਾਬ ਦੇ ਪੁੱਤਰ ਨਾ ਹੋ।
ਮਾੜੇ ਲੋਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜੇ ਲੋਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੰਜਾਬੀਅਤ ਨੂੰ ਧੋਖਾ ਦੇਣ ਵਾਲੇ ਲੋਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਓ ਮਾੜੀ ਜਿਹੀ ਹਵਾ ਪੈ ਲੈਣ ਦਿਓ।
ਅਸੀਂ ਇਸ ਵਕਤ ਮੌਜੂਦ ਹਾਂ ਦੁਆਬੇ ਦੇ ਪਿੰਡ ਦੋਸਾਂਝ ਕਲਾਂ, ਜਿਹੜਾ ਪਿੰਡ ਕਿਸੇ ਜਾਣ ਪਹਿਚਾਣ ਤੋਂ ਮੁਹਤਾਜ ਨਹੀਂ ਹੈਗਾ, ਕਿਉਂਕਿ ਇਸ ਨਗਰ ਦਾ ਜੰਮਪਲ ਦਲਜੀਤ ਦੋਸਾਂਝ, ਜਿਹੜਾ ਹੁਣ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ, ਕਿਉਂਕਿ ਫਿਲਮ ਜਿਹੜੀ ਹੈ ਸਰਦਾਰ ਜੀ 3 ਰਿਲੀਜ਼ ਹੋਈ ਹੈ, ਪਰ ਭਾਰਤ ਦੇ ਵਿੱਚ ਉਹ ਰਿਲੀਜ਼ ਨਹੀਂ ਹੋਈ, ਜਿਸ ਨੂੰ ਲੈ ਕੇ ਹੁਣ ਉਸ ਦੇ ਹੱਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਨਿੱਤਰੀ ਹੈ। ਸਾਡੇ ਨਾਲ ਬਾਜਵਾ ਸਾਹਿਬ ਮੌਜੂਦ ਹੈ। ਬਾਜਵਾ ਜੀ, ਫਿਲਮ ਨੂੰ ਲੈ ਕੇ ਤੇ ਦਲਜੀਤ ਨੂੰ ਲੈ ਕੇ ਕਾਫੀ ਵਿਵਾਦ ਛਿੜਿਆ ਹੋਇਆ ਪਾਕਿਸਤਾਨ ਦੇ ਵਿੱਚ ਜਾਂ ਹੋਰ ਜਿਹੜੀ ਹੈ ਸਟੇਟਾਂ ਦੇ ਵਿੱਚ ਜਿਹੜੀ ਜ਼ਰੂਰ ਫਿਲਮ ਜਿਹੜੀ ਰਿਲੀਜ਼ ਹੋਈ ਹੈ, ਪਰ ਕੰਟਰੀ ਦੀ ਗੱਲ ਕਰੀਏ, ਇੰਡੀਆ ਦੇ ਵਿੱਚ ਇਹਨੂੰ ਬੈਨ ਕਰ ਦਿੱਤਾ ਗਿਆ। ਕਿਵੇਂ ਦੇਖਦੇ ਸਾਰਾ?
ਦੇਖੋ ਜੀ, ਕੁਝ ਮਾੜੇ ਅਨਸਰਾਂ ਦੇ ਕਹਿਣ ਤੇ ਸਰਕਾਰ ਇਹਨੂੰ ਬੈਨ ਨਹੀਂ ਕੀਤਾ, ਲੇਟ ਹੋ ਜਾਏਗੀ, ਫਿਲਮ ਜ਼ਰੂਰ ਲੱਗੇਗੀ। ਪਰ ਇੱਕ ਗੱਲ ਜ਼ਰੂਰ ਕਹਿੰਦੇ ਆ ਭਾਈ, ਜਿਹੜਾ ਸੱਚ ਏ ਸੱਚ ਰਹਿਣਾ ਹੈ। ਇਹਨਾਂ ਨੂੰ ਅੱਗੇ ਵੀ ਦੱਸਿਆ ਸੀਗਾ ਕਿ 92% ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ 'ਚ ਪੰਜਾਬੀਆਂ ਨੇ ਦਿੱਤੀਆਂ। ਅੱਜ ਇੱਕ ਸਿੱਖ ਚਿਹਰੇ ਨੂੰ, ਪਗੜੀ ਧਾਰੇ ਨੂੰ ਇਹ ਟਾਰਗੇਟ ਕਰਕੇ ਆ ਮੀਕਾ, ਬੀ ਪਰਾਗ, ਆ ਰੰਧਾਵਾ, ਇਹ ਬੰਦੇ ਪੰਜਾਬੀ ਗਾ ਕੇ, ਪੰਜਾਬੀ ਦਾ ਖਾ ਕੇ ਤੇ ਹੁਣ ਮੁੱਕਰ ਰਹੇ ਨੇ ਪਿਛਾਂਹ ਨੂੰ ਤੇ ਕਹਿ ਰਹੇ ਨੇ ਦਲਜੀਤ ਮਾਫੀ ਮੰਗ ਲੇ। ਕਿਸ ਗੱਲੋਂ ਮਾਫੀ ਮੰਗ ਲੇ? ਅਸੀਂ ਚਾਹੁੰਦੇ ਆ ਇਹ ਸਾਰੇ ਮੀਕੇ ਹੋਰੀਂ ਪੰਜਾਬ ਕੋਲੋਂ, ਪੰਜਾਬੀਅਤ ਕੋਲੋਂ ਤੇ ਦਲਜੀਤ ਦੋਸਾਂਝ ਕੋਲੋਂ ਮਾਫੀ ਮੰਗੇ। ਅਸੀਂ ਤੇ ਇੱਕੋ ਗੱਲ ਕਹਿੰਦੇ ਆ ਭਾਈ, ਕਿਤੇ ਭੁੱਲ ਨਾ ਜਾਇਓ, ਦਲਜੀਤ ਹੀ ਕਹਿੰਦਾ ਹੁੰਦਾ ਪੰਜਾਬੀ ਆ ਗਏ ਓਏ। ਤੇ ਦਲਜੀਤ, ਅੱਜ ਅਸੀਂ ਦੋਸਾਂਝਾਂ ਦੇ ਵਿੱਚ ਆ ਗਏ ਆ ਭਾਰਤੀ ਕਿਸਾਨ ਯੂਨੀਅਨ ਵਾਲੇ, ਤੇ ਆਪਾਂ ਕਹਾਂਗੇ ਪੰਜਾਬੀ ਆ ਗਏ ਓਏ। ਗੱਲ ਇੱਕੋ ਹੀ ਹੈ ਭਾਈ, ਇਹ ਸਾਜ਼ਿਸ਼ਾਂ ਨੇ ਸਾਰੀਆਂ। ਹੁਣ ਸਾਡੀਆਂ ਟੀਮਾਂ ਨੇ ਪਾਕਿਸਤਾਨ ਖੇਡਣ ਜਾਣਾ, ਸਾਨੂੰ ਖੁਸ਼ੀ ਹੈ। ਹਾਕੀ ਟੀਮ ਪਾਕਿਸਤਾਨ ਦੀ ਆ ਰਹੀ ਹੈ, ਅਸੀਂ welcome ਕਹਿੰਦੇ ਆ, ਖੁਸ਼ੀ ਹੈ। ਖੇਡਾਂ ਜਿਹੜੀਆਂ ਨੇ ਸਾਂਝਤਾਈ ਦਾ ਪ੍ਰਤੀਕ ਹੈ। ਉਹ ਜਿਹੜੇ ਕੁਝ ਬੰਦੇ, ਨਿਕੰਮੇ ਬੰਦੇ ਕਹਿੰਦੇ ਨੇ ਅਸੀਂ ਫਿਲਮ ਨਹੀਂ ਲੱਗਣ ਦੇਣੀ, ਕਿਉਂ? ਇੱਕ ਕੁੜੀ ਨੇ ਕੰਮ ਕੀਤਾ ਪਾਕਿਸਤਾਨ ਦੀ, ਉਹ ਨਫ਼ਰਤ ਫੈਲਾਉਂਦੇ ਨੇ। ਪਰ ਅੱਜ ਅਸੀਂ ਉਹਨਾਂ ਨੂੰ ਕਹਾਂਗੇ ਕਿ ਉਹਨਾਂ ਨੇ ਉੱਥੋਂ ਖਿਡਾਰੀ ਜਾਣੇ ਆ ਤੇ ਆਉਣੇ ਨੇ, ਉਹਨਾਂ ਨੂੰ ਰੋਕ ਪਾਉਣਗੇ? ਸਰਕਾਰ ਨੂੰ ਕਹਿਣ ਰੋਕ। ਮੈਂ ਸਰਕਾਰ ਨੂੰ ਅਪੀਲ ਕਰਨਾ ਕਿ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਅਤੇ ਸਿੱਖ ਨੂੰ ਇਹ ਟਾਰਗੇਟ ਕਰ ਰਹੇ ਨੇ, ਕਿਉਂ ਕਿ ਸਿੱਖ ਦੀ ਪਹਿਚਾਣ ਦਲਜੀਤ ਦੋਸਾਂਝ ਨੇ ਉੱਥੇ ਪਹੁੰਚਾਤੀ ਜਿੱਥੇ ਇਹਨਾਂ ਨੇ, ਭਾਰਤ ਵਾਲਿਆਂ ਨੇ ਸੋਚਿਆ ਵੀ ਨਹੀਂ ਸੀਗਾ। ਪਰ ਉਹ ਭਾਰਤ ਦਾ ਨਾਂ ਲੈਂਦਾ ਹੈ, ਤਿਰੰਗਾ ਝੰਡਾ ਲੈ ਕੇ ਤੁਰਦਾ ਹੈ। ਮੈਨੂੰ ਫੇਰ ਪਤਾ ਨਹੀਂ ਇਹਨਾਂ ਨੂੰ ਕਿਉਂ ਉਹਦੇ ਤੋਂ ਮਿਰਚਾਂ ਲੜਦੀਆਂ। ਇਹ ਉਹ ਲੋਕ ਨੇ ਜਿਹੜਾ ਖਾਂਦੇ ਪੰਜਾਬ ਦਾ ਨੇ ਤੇ ਗੁਣ ਗਾਉਂਦੇ ਨੇ ਹੋਰ ਸਟੇਟਾਂ ਦਾ, ਮੈਂ ਨਾਂ ਨਹੀਂ ਲੈਂਦਾ। ਇਹ ਮੀਕੇ ਹੋਰੀਂ ਕਿਤੇ ਪੰਜਾਬ 'ਚ ਵੜਨ ਸਹੀ, ਸਾਡੀ ਜਥੇਬੰਦੀ ਉਹਦਾ ਡਟ ਕੇ ਵਿਰੋਧ ਕਰੇਗੀ।
ਅੱਜ ਪੁਤਲਾ ਕਿਹਦੇ ਕਿਹਦਾ ਫੂਕਿਆ ਇੱਥੇ?
ਇਹ ਬੀ ਪਰਾਗ, ਫਿਰ ਇੱਕ ਹੈਗਾ ਮੁੰਡਾ ਰੰਧਾਵਾ ਤੇ ਇੱਕ ਮੀਕੇ ਦਾ। ਮੀਕੇ ਦੇ ਮਾਰੀਆਂ ਜੁੱਤੀਆਂ ਰੱਜ ਕੇ, ਕਿਉਂਕਿ ਉਹਦੇ ਮੂੰਹੋਂ ਇਹ ਫੱਬਦਾ ਨਹੀਂ ਕਿ ਦਲਜੀਤ ਮਾਫੀ ਮੰਗ ਲੇ। ਇੱਕ ਹੋਰ ਟੁੱਚ ਜਿਹਾ ਬੰਦਾ, ਮੈਨੂੰ ਨਾਮ ਭੁੱਲ ਗਿਆ, ਕਹਿੰਦਾ ਮਾਫੀ ਮੰਗ ਕੇ ਪਾਸੇ ਕਰੇ ਕੰਮ। ਉਹ ਪਾਸੇ ਕੀ, ਪੰਜਾਬੀ ਤੇ ਪੰਜਾਬੀ ਨਾਲ ਪਿਆਰ ਕਰਨ ਵਾਲੇ ਪਤਾ ਕਿੱਦਾਂ ਦੇ ਲੋਕ, ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉਹ ਕਹਿੰਦੇ ਅਸੀਂ ਪੰਜ ਪੰਜ ਵਾਰੀ ਨਹੀਂ, 10-10 ਵਾਰੀ ਵੇਖਣੀ ਹੈ, ਫਿਕਰ ਨਾ ਕਰਿਓ। ਪਰ ਜਿੱਦਣ ਇੱਥੇ ਲੱਗ ਗਈ, ਹੁਣ ਜਿਨ੍ਹਾਂ ਨਹੀਂ ਵੇਖਣੀ, ਉਹਨਾਂ ਨੇ ਵੀ ਵੇਖਣੀ ਹੈ। ਤੇ ਇਸ ਕਰਕੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਤੇ ਜਲਦੀ ਦਲਜੀਤ ਦੋਸਾਂਝ ਨੂੰ ਕਹਿੰਦੇ ਚੜ੍ਹਦੀ ਕਲਾ 'ਚ ਰਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵੀਰ ਜੀ, ਪਿੰਡ ਪਹੁੰਚੇ ਆ, ਦਲਜੀਤ ਦਾ ਜੱਦੀ ਪਿੰਡ ਹੈ ਇਹ। ਹਾਲੇ ਤੱਕ ਕਿਸੇ ਨਾਲ, ਪਰਿਵਾਰਕ ਮੈਂਬਰ ਨਾਲ ਕੋਈ ਮੁਲਾਕਾਤ ਹੋਈ ਹੈ? ਪਰਿਵਾਰ ਦੇ ਵਿੱਚ ਇੱਥੇ ਕੌਣ ਹੈਗਾ?
ਨਹੀਂ, ਇੱਥੇ ਪਰਿਵਾਰ ਨਾਲ ਤਾਂ ਮੁਲਾਕਾਤ ਨਹੀਂ ਹੋਈ, ਪਰ ਜਿੱਦਾਂ ਕਿ ਆਪਾਂ ਜਾਣਦੇ ਹਾਂ ਵੀ ਜਿਹੜਾ ਆਪਣਾ ਇਹ ਦੋਸਾਂਝ ਕਲਾਂ ਪਿੰਡ ਆ, ਇਹ ਆਪਣੇ ਹਲਕੇ ਦੀ ਸ਼ਾਨ ਆ ਜਿਹੜਾ ਦਲਜੀਤ ਦੋਸਾਂਝ ਆ। ਇਹਨੇ ਦੇਖੋ ਹਲਕੇ ਦਾ, ਆਪਣੇ ਪਿੰਡ ਦਾ, ਆਪਣੇ ਮਾਪਿਆਂ ਦਾ, ਮੈਂ ਕਹਿੰਦਾ ਇਕੱਲੇ ਮਾਪਿਆਂ ਦਾ ਨਹੀਂ, ਇਕੱਲੇ ਪਿੰਡ ਦਾ ਨਹੀਂ, ਪੂਰੇ ਦੇਸ਼ ਦਾ ਜਿਹੜਾ ਮਾਣ ਦੇਖੋ ਕਿੱਡਾ ਉੱਚਾ ਕੀਤਾ। ਤੁਸੀਂ ਉਹ ਦੇਖਦੇ ਆ ਕਿੱਡੀ ਬੜੀ ਮੈਗਜ਼ੀਨ ਆ, ਵਰਲਡ ਦੀ ਫੇਮਸ ਮੈਗਜ਼ੀਨ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ ਆ ਥੋੜ੍ਹੇ ਦਿਨ ਪਹਿਲਾਂ ਦਸਤਾਰ ਪਾ ਕੇ। ਫਿਰ ਉਹਨਾਂ ਦੀ ਇੰਟਰਵਿਊ ਸੁਣੀ ਆ ਮੈਂ ਦਲਜੀਤ ਦੋਸਾਂਝ ਦੀ। ਹਰ ਬੰਦਾ ਆਪਣੀ ਫੀਲਡ 'ਚ ਕੰਮ ਕਰ ਰਿਹਾ। ਅਸੀਂ ਜਥੇਬੰਦੀ ਵੱਲੋਂ ਲੜਾਈ ਲੜ ਰਹੇ ਹਾਂ, ਤੁਸੀਂ ਪ੍ਰੈਸ ਦੇ ਵਿੱਚ ਕੰਮ ਕਰ ਰਹੇ ਹੋ ਸਮਾਜ ਦੀ, ਕੋਈ ਐਕਟਿੰਗ ਕਰਦਾ, ਕੋਈ ਆਪਣੇ ਐਕਟਿੰਗ ਦੇ ਨਾਲ ਸਮਾਜ ਨੂੰ ਸੁਧਾਰਦਾ। ਇਹ ਦਲਜੀਤ ਦੋਸਾਂਝ ਦੀਆਂ ਫਿਲਮਾਂ ਬਹੁਤ ਜ਼ਿਆਦਾ ਘਟੀਆ ਨਹੀਂ ਹੁੰਦੀਆਂ ਕਿ ਜਿੱਦਾਂ ਆਮ ਫਿਲਮਾਂ ਮੀਕੇ ਹੋਣਾਂ ਵਾਂਗੂ ਨਹੀਂ ਕਰਦਾ ਉਹ, ਵੀ ਜਿੱਦਾਂ ਜੋ ਲੱਛਣ ਮੀਕੇ ਹੋਣਾਂ ਦੇ ਆ ਗੰਦ ਫੈਲਾਉਣ ਦੇ। ਉਹ ਇੱਕ ਵਧੀਆ ਕਲਾਕਾਰ ਆ। ਤੁਸੀਂ ਦੇਖੋ ਕਿੰਨੀ ਤਰਾਸਦੀ ਆ, ਇੱਦਾਂ ਹੀ ਸਿੱਧੂ ਮੂਸੇਵਾਲੇ ਨਾਲ ਹੁੰਦੀ ਸੀ, ਇੱਦਾਂ ਹੀ ਹੁਣ ਦਲਜੀਤ ਦੋਸਾਂਝ ਨਾਲ ਹੋ ਰਹੀ ਆ। ਤੇ ਉਹ ਕਹਾਵਤ ਆ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਨਿੱਤ ਮੁਹਿੰਮਾਂ। ਸਾਨੂੰ ਪੰਜਾਬੀਆਂ ਨੂੰ ਹਮੇਸ਼ਾ ਇਹ ਸਾਨੂੰ ਇੱਦਾਂ ਦੀਆਂ ਮੌਕੇ ਆਉਂਦੇ ਰਹਿਣੇ ਆ। ਇਕੱਲੇ ਦਲਜੀਤ ਨਾਲ ਨਹੀਂ, ਆਉਣ ਵਾਲੇ ਹੋਰ ਜਿਹੜੇ ਨਵੇਂ ਮੁੰਡੇ ਹੋਣਗੇ ਉਹਨਾਂ ਨੇ ਵੀ ਇੱਦਾਂ ਕਰਨੀ ਨਹੀਂ, ਕਿਉਂਕਿ ਪੱਗ, ਪੰਜਾਬੀ ਤੇ ਪੰਜਾਬ, ਇਹ ਤਿੰਨ ਚੀਜ਼ਾਂ ਰੜਕਦੀਆਂ ਆ ਕੁਛ ਕੁਛ ਬੰਦਿਆਂ ਨੂੰ, ਜਦ ਕਿ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਸੈਂਸਰ ਬੋਰਡ ਕਸ਼ਮੀਰ ਫਾਈਲ ਵਰਗੀਆਂ ਫਿਲਮਾਂ ਨੂੰ ਰਿਲੀਜ਼ ਕਰਾ ਸਕਦਾ, ਹੋਰ ਫਿਲਮਾਂ ਆ, ਕਿੰਨੀਆਂ ਗੰਦੀਆਂ ਘਟੀਆ ਫਿਲਮਾਂ ਰਿਲੀਜ਼ ਹੁੰਦੀਆਂ। ਤੁਸੀਂ ਦੇਖੋ, ਸੋਚ ਕੇ ਦੇਖੋ, ਜਿਹੜਾ ਦੁਖਾਂਤ ਪੰਜਾਬ ਨੇ ਹੰਢਾਇਆ 92 ਦਾ, 84 ਤੋਂ ਲੈ ਕੇ 92 ਦਾ, ਉਹਦੇ ਵਿੱਚ ਜਸਵੰਤ ਸਿੰਘ ਖਾਲੜਾ ਜੀ ਨੇ ਫਿਲਮ ਬਣਾਈ ਹੈ ਉਹਨਾਂ ਦੇ ਜੀਵਨ ਦੇ ਉੱਤੇ। ਉਹਨੂੰ ਦੇਖੋ ਕਿੰਨੇ ਕਹਿੰਦੇ ਕੱਟ ਲਾਓ ਜੀ, ਬੰਦ ਕਰੋ ਜੀ। ਉਦੋਂ ਬਾਅਦ ਹੁਣ ਆ ਜਾਓ, ਜਿਹੜੀ ਆ ਫਿਲਮ ਆਈ ਆ ਸਰਦਾਰ ਜੀ 3, ਇੱਕ ਐਂਟਰਟੇਨਮੈਂਟ ਦਾ ਜਰੀਆ ਹੈ ਜਿਹੜਾ ਫਿਲਮ ਹੈ ਨਾ, ਇੱਕ ਐਂਟਰਟੇਨਮੈਂਟ ਆ। ਆਪਾਂ 3 ਘੰਟੇ ਫਿਲਮ ਦੇਖਦੇ ਆ, ਆਪਣੀ ਸਾਰੀ ਦਿਹਾੜੀ ਦੀ ਥਕਾਵਟ ਨਿਕਲ ਜਾਂਦੀ ਆ, ਬੰਦਾ ਖੁਸ਼ ਹੋ ਕੇ ਬਾਹਰ ਆ ਜਾਂਦਾ। ਹੋਰ ਆਪਾਂ ਚਲੋ ਚੰਗੀਆਂ ਫਿਲਮਾਂ ਸੇਧ ਵੀ ਦਿੰਦੀਆਂ, ਪਰ ਇਹ ਸਮਝੋ ਗੱਲ ਵੀ ਫਿਲਮ ਜਦੋਂ ਬਣੀ ਆ, ਕੀ ਉਦੋਂ ਵੀ ਭਾਰਤ ਤੇ ਪਾਕਿਸਤਾਨ ਤੇ ਗੋਲਾਬਾਰੀ ਚੱਲ ਰਹੀ ਸੀ? ਨਹੀਂ।
ਇਹ ਜਿਹੜੇ ਤਣਾਅ ਥੋੜ੍ਹੇ ਸਮੇਂ ਲਈ ਪੈਦਾ ਹੋਇਆ ਤੇ ਅਸੀਂ ਵੀ ਚਾਹੁੰਦੇ ਹਾਂ ਵੀ ਥੋੜ੍ਹੇ ਸਮੇਂ ਬਾਅਦ ਜਦੋਂ ਲੋਕੀ ਆਪਸ ਵਿੱਚ ਹੀ ਰਹਿਣ। ਕਿੰਨਾ ਵਧੀਆ ਮਾਹੌਲ ਹੋ ਗਿਆ ਸੀ, ਪੰਜਾਬ ਦੇ ਲੋਕ ਉੱਧਰ ਜਾ ਰਹੇ ਸੀ, ਆਪਣੇ ਪੁਰਾਣੇ ਬਜ਼ੁਰਗਾਂ ਦੇ ਦੇਖ ਰਹੇ ਸੀ ਜਿਹੜੇ ਘਰ-ਬਾਰ, ਉਹ ਲੋਕ ਇੱਧਰ ਆਉਣ ਨੂੰ ਕਾਹਲੇ ਨੇ। ਚਲੋ ਕੁਛ ਨਾ ਕੁਛ ਕਹਿ ਲਓ, ਸਿਆਸਤ ਨੂੰ ਪ੍ਰੇਰਿਤ ਕਹਿ ਲਓ ਜਾਂ ਲੜਾਈ ਹੋਈ ਹੈ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਦਲਜੀਤ ਦੋਸਾਂਝ ਉਹ ਸੂਰਮਾ ਜਿਨ੍ਹਾਂ ਨੇ ਪਹਿਲੇ ਦਿਨ ਹੀ ਕਿਸਾਨੀ ਅੰਦੋਲਨ ਦੇ ਵਿੱਚ ਆ ਕੇ ਸਾਡੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਤੇ ਅਸੀਂ ਅੱਜ ਜੇ ਉਹਨਾਂ ਨੂੰ ਲੋੜ ਹੈ, ਅਸੀਂ ਅੱਜ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਆਉਣ ਵਾਲੇ ਸਮੇਂ 'ਚ ਵੀ ਜਿੱਦਾਂ ਦਾ ਵੀ ਪ੍ਰੋਗਰਾਮ ਦਊਗੀ ਜਥੇਬੰਦੀ, ਅਸੀਂ ਉਹਨੂੰ ਨਿਭਾਵਾਂਗੇ। ਤੇ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਚਾਹੇ ਉਹ ਜਸਵੰਤ ਸਿੰਘ ਖਾਲੜਾ ਦੀ ਜੀਵਨ ਜਿਹੜੀ ਫਿਲਮ ਹੈ ਉਹ ਹੋਵੇ, ਚਾਹੇ ਇਹ ਸਰਦਾਰ ਜੀ 3 ਆ, ਇਹਨਾਂ ਨੂੰ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਨਾ ਚਾਹੀਦਾ। ਇਹ ਲੋਕਾਂ ਨੂੰ ਇੱਕ ਸਮਾਜਿਕ ਸੇਧ ਦੇਣ ਦੀ ਫਿਲਮਾਂ ਤੇ ਐਂਟਰਟੇਨਮੈਂਟ ਦਾ ਜ਼ਰੀਆ ਆ, ਇਹਨੂੰ ਕਿਸੇ ਤਰ੍ਹਾਂ ਕੋਈ ਰੰਜਿਸ਼ ਨੂੰ ਨਹੀਂ ਬਣਾਉਣਾ ਚਾਹੀਦਾ।
ਕਿਉਂਕਿ ਬਾਲੀਵੁੱਡ ਤੋਂ ਬਾਅਦ ਹੁਣ, ਪਾਲੀਵੁੱਡ ਤੋਂ ਬਾਅਦ ਹੁਣ ਬਾਲੀਵੁੱਡ ਦੇ ਵਿੱਚ ਵੀ ਦਲਜੀਤ ਹੈ, ਜਿਹੜਾ ਹੁਣ ਬਾਰਡਰ ਮੂਵੀ ਆ ਰਹੀ ਹੈ, ਉਹਦੇ ਵਿੱਚ ਵੀ ਦਲਜੀਤ ਦਾ ਰੋਲ ਹੈਗਾ। ਕਿਤੇ ਨਾ ਕਿਤੇ ਕਿਵੇਂ ਦੇਖਦੇ ਹੈਗੇ ਆ ਸਾਰੇ ਨੂੰ? ਕਿਉਂਕਿ ਜਿਹੜਾ ਸਿਚੁਏਸ਼ਨ ਬਣੀ ਸੀਗੀ ਲੜਾਈ ਦੇ, ਜਿਹੜੇ ਜੰਗ ਦੀ ਸੀਗੀ, ਉਹ ਜਿਹੜਾ ਬਾਅਦ ਦੇ ਵਿੱਚ ਹੋਇਆ, ਪਰ ਜਿਹੜੀ ਇਹ ਸ਼ੂਟਿੰਗ ਹੋਈ ਹੈਗੀ, ਉਹ ਪਹਿਲੇ ਸਮੇਂ ਦੇ ਵਿੱਚ ਹੋਈ ਹੈਗੀ ਹੈ। ਪਰ ਇਹਨੂੰ ਰੋਕਣਾ, ਭਾਰਤ ਵਿੱਚ ਰੋਕਣਾ ਜਾਂ ਦੂਜੇ ਜਿਹੜੇ ਆ ਕਹੀਏ ਸਟੇਟਾਂ ਹੈਗੀਆਂ, ਉਹਦੇ ਵਿੱਚ ਜਿਹੜੀ ਰਿਲੀਜ਼ ਵੀ ਹੋ ਗਈਆਂ ਮੂਵੀ ਤੇ ਕਰੋੜਾਂ ਰੁਪਏ ਦੀ ਜਿਹੜੀ ਕਮਾਈ ਵੀ ਕੀਤੀ ਇਹਨੇ।
ਤੁਸੀਂ ਇਹ ਗੱਲ ਨੂੰ ਸੋਚ ਕੇ ਦੇਖੋ, ਆਪਾਂ ਪਾਕਿਸਤਾਨ ਨਾਲ ਨਫ਼ਰਤ ਦੀ ਰਾਜਨੀਤੀ ਖੇਡ ਰਹੇ ਹਾਂ। ਪਾਕਿਸਤਾਨ 'ਚ ਜਿੱਥੇ ਵੀ ਫਿਲਮ ਲੱਗੀ ਆ ਸਰਦਾਰ ਜੀ 3, ਹਾਊਸਫੁੱਲ ਰਹੀ ਆ ਤੇ ਲੋਕਾਂ ਨੇ ਜਸ਼ਨ ਮਨਾਇਆ, ਭੰਗੜੇ ਪਾਏ ਆ। ਉਹ ਆਪਣਾ ਕੋਈ ਫਰਕ ਨਹੀਂ, ਉੱਦਾਂ ਦੇ ਬੰਦੇ ਆਪਾਂ, ਉੱਦਾਂ ਦੇ ਉਹ। ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਂ ਤਾਂ ਪਹਿਲਾਂ ਹੀ ਕਿਹਾ, ਉਹ ਪੂਰੇ ਵਰਲਡ ਦੇ ਇੱਕ ਵੱਡੇ ਫਰੇਮ ਦੇ ਉੱਤੇ ਲਿਜਾ ਰਿਹਾ ਪੱਗ ਨੂੰ, ਪੰਜਾਬੀ ਨੂੰ ਤੇ ਪੰਜਾਬੀਆਂ ਨੂੰ ਤੇ ਭਾਰਤੀਆਂ ਨੂੰ। ਪਰ ਇਹਦੀ ਤਕਲੀਫ ਹੈ ਕੁਝ ਲੋਕਾਂ ਨੂੰ। ਤੁਸੀਂ ਇਹ ਸੋਚ ਕੇ ਦੇਖੋ, ਪਿੱਛੇ ਉਹਨਾਂ ਦੀ ਇੰਟਰਵਿਊ, ਉਹ ਭਾਵੁਕ ਹੋ ਗਏ। ਉਹ ਕਹਿੰਦਾ ਮੇਰੇ ਮਨ 'ਚ ਇਹ ਸੀ ਉੱਥੇ ਜਾਣ ਦਾ ਸਟੇਜ ਤੇ ਵੀ ਪੰਜਾਬੀ ਨੂੰ ਮੈਂ ਲੈ ਕੇ ਜਾ ਰਿਹਾ। ਉਹਨੇ ਕਿਹਾ ਵੀ ਮੈਨੂੰ ਸ਼ਸਤਰ ਜਿਹੜਾ ਉਹਨਾਂ ਕੋਲ ਕਿਰਪਾਨ ਸੀਗੀ, ਉਹਨੂੰ ਲਿਜਾਣ ਦੀ ਉਹਨੇ ਮਨਾਹੀ ਕੀਤੀ ਆ। ਪਰ ਉਹ ਫੇਰ ਵੀ ਉਹਨੇ ਮਜ਼ਾਕੀਆ ਅੰਦਾਜ਼ੇ 'ਚ ਕਿਹਾ ਵੀ ਮੈਂ ਪਰਦੇ ਨਾਲ ਲੈ ਗਿਆ, ਪਰ ਉਹ ਸਟੇਜ ਦੇ ਉੱਤੇ ਚਾਰ ਚੰਦ ਲੱਗੇ, ਜਿਹੜੀ ਉਹਨਾਂ ਦੀ ਤੁਸੀਂ ਦੇਖੀ ਆ ਡਰੈਸ ਉਹ ਮਹਾਰਾਜਿਆਂ ਵਾਲੀ। ਗੱਲ ਇਹ ਹੀ ਆ ਬਈ ਮੈਂ ਤਾਂ ਇਹ ਸਮਝਦਾ ਵੀ ਕਿਸੇ ਨਾ ਕਿਸੇ ਵਜ੍ਹਾ ਨਾਲ ਟਾਰਗੇਟ ਕੀਤਾ ਜਾ ਰਿਹਾ। ਜਿਹੜੇ ਦੁੱਕੀ ਤਿੱਕੀ ਵਾਲੇ ਆ ਇਹ ਮੀਕੇ ਸ਼ੀਕੇ, ਕਹਿੰਦੇ ਸਿਆਣੇ ਕਹਿੰਦੇ ਵੀ ਉਹ ਲੂੰਬੜੀ ਵਾਲੀ ਕਹਾਣੀ ਆ ਵੀ ਹੱਥ ਨਾ ਪਹੁੰਚੇ ਥੂਹ ਕੌੜੀ, ਵੀ ਅੰਗੂਰ ਖੱਟੇ ਆ। ਇਹ ਖੱਟੇ ਅੰਗੂਰਾਂ ਵਾਲੀਆਂ ਲੂੰਬੜੀਆਂ ਆ। ਜਿਹੜਾ ਬੱਬਰ ਸ਼ੇਰ ਆ ਦਲਜੀਤ ਦੋਸਾਂਝ, ਉਹ ਪੰਜਾਬ ਦਾ, ਪੰਜਾਬੀਆਂ ਦਾ, ਆਪਣੇ ਮਾਂ-ਬਾਪ ਦਾ ਤੇ ਭਾਰਤ ਦਾ ਨਾਂ ਰੋਸ਼ਨ ਕਰਦਾ ਰਹੂਗਾ, ਸਾਨੂੰ ਇਹ ਉਮੀਦ ਹੈ।
ਅੱਛਾ, ਅਖੀਰਲਾ ਸਵਾਲ ਹੈ, ਉਹਨਾਂ ਦਾ ਪਿੰਡ ਹੀ ਕਿਉਂ ਚੁਣਿਆ ਗਿਆ? ਇਹ ਇਸੇ ਪਿੰਡ ਦੇ ਵਿੱਚ ਆ ਕੇ ਇਹ ਪ੍ਰੋਟੈਸਟ ਕਿਉਂ?
ਉਹਨਾਂ ਦਾ ਪਿੰਡ ਚੁਣਨ ਦਾ ਇੱਕੋ ਹੀ ਮਕਸਦ ਸੀ ਸਾਡਾ, ਦੇਖੋ, ਸਾਡੇ ਹਲਕੇ ਦਾ, ਸਾਡੇ ਏਰੀਏ ਦਾ ਉਹ ਮਾਣ ਵਧਾ ਰਿਹਾ। ਅੱਜ ਜੇ ਕੁਝ ਜਿਹੜੇ ਟੁਕੜਬੋਚ, ਮੈਂ ਕਹਿੰਦਾ ਬੁਰਕੀ ਵਾਲੇ ਜਿਹੜੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਇਹ ਕਹਿਣਾ ਚਾਹੁੰਦੇ ਆ, ਇੱਥੋਂ ਮੈਸੇਜ ਦੇਣਾ ਚਾਹੁੰਦੇ ਆ ਦਲਜੀਤ ਸਿੰਘ ਦੋਸਾਂਝ ਨੂੰ ਵੀ ਅਸੀਂ ਭਾਈ ਤੇਰੇ ਨਾਲ ਖੜ੍ਹੇ ਆ। ਜੇ ਤੂੰ ਸਾਡੇ ਨਾਲ ਖੜ੍ਹਾ, ਕਿਸਾਨ ਨਾਲ ਖੜ੍ਹਾ, ਜਵਾਨ ਨਾਲ ਖੜ੍ਹਾ, ਅਸੀਂ ਤੁਹਾਡੇ ਨਾਲ ਖੜ੍ਹੇ ਆ।
ਹੁਣ ਮੰਗ ਵੀ ਕਰਦੇ ਕੋਈ ਭਾਰਤ ਸਰਕਾਰ ਤੋਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਇੱਦਾਂ ਦੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਇਦਾਂ ਦੀ ਸਿਚੁਏਸ਼ਨ ਨਾ ਪੈਦਾ ਕੀਤੀ ਜਾਵੇ। ਅਸੀਂ ਅੱਜ ਵੀ ਚਾਹੁੰਦੇ ਹਾਂ, ਲੜਾਈਆਂ ਹੁੰਦੀਆਂ ਰਹਿੰਦੀਆਂ, ਲੜਾਈਆਂ ਜਿਹੜੀਆਂ ਹੁੰਦੀਆਂ ਉਹ ਰਾਜਨੀਤੀ ਤੋਂ ਪ੍ਰੇਰਿਤ ਹੁੰਦੀਆਂ, ਆਪਾਂ ਦੇਖਦੇ ਹਾਂ। ਪਰ ਜਿਹੜਾ ਆਮ ਆਪਣੇ ਆਸ ਪੜੋਸ ਦੇ ਜਿਹੜੇ ਜਿੰਨੇ ਵੀ ਸੂਬੇ ਆ ਜਾਂ ਜਿੰਨੀਆਂ ਵੀ ਕੰਟਰੀਆਂ ਆ, ਚਾਹੇ ਪਾਕਿਸਤਾਨ ਆ, ਚਾਈਨਾ ਆ, ਨੇਪਾਲ ਆ, ਰਸ਼ੀਆ ਆ, ਇਹਨਾਂ ਨਾਲ ਜੇ ਮਿਲਵਰਤਨ ਵਧੀਆ ਰਹਿਣਾ ਚਾਹੀਦਾ, ਲੋਕਾਂ ਨੂੰ ਫੇਰ ਏ ਫਾਇਦਾ ਆ। ਲੜਾਈ ਦੇ ਵਿੱਚ ਤੁਸੀਂ ਦੇਖ ਲਓ, ਗਾਜ਼ਾ ਪੱਟੀ ਲੜਾਈ ਹੋ ਗਈ, ਉੱਜੜ ਗਿਆ, ਕੁਝ ਨਹੀਂ ਮਿਲਿਆ। ਇਹ ਲੜਾਈ ਦਾ ਮੂੰਹ ਕਾਲਾ ਹੁੰਦਾ, ਪਰ ਮੈਂ ਕਹਿੰਦਾ ਲੜਾਈ ਨੂੰ ਛੱਡ ਕੇ ਸਰਕਾਰ ਨੂੰ ਚਾਹੀਦਾ ਜਿਹੜੀਆਂ ਇਹ ਵਧੀਆ ਫਿਲਮਾਂ ਆ, ਇਹ ਕੀ ਮੈਸੇਜ ਦੇ ਰਹੀ ਹੈ ਫਿਲਮ? ਇਹ ਮੈਸੇਜ ਦੇ ਰਹੀ ਹੈ ਪੰਜਾਬ ਦਾ ਪੰਜਾਬੀ ਤੇ ਪਾਕਿਸਤਾਨ ਦੇ ਪੰਜਾਬ ਦੀ ਪੰਜਾਬਣ ਇਕੱਠੇ ਕੰਮ ਕਰ ਰਹੇ ਆ। ਕਿਹੜਾ ਆ ਪਹਿਲੀ ਵਾਰ ਕਰਨ ਲੱਗੇ ਚੱਲ ਮੇਰੇ ਪੁੱਤ, ਕਿੰਨੀਆਂ ਫਿਲਮਾਂ 'ਚ ਉਹ ਜਿਹੜੇ ਕਮੇਡੀ ਕਰਦੇ ਆ। ਕਲਾਕਾਰ ਤਾਂ ਕਲਾਕਾਰ ਆ। ਕਲਾਕਾਰ ਦੀ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਕੋਈ ਦੇਸ਼ ਨਹੀਂ ਹੁੰਦਾ, ਉਹ ਤਾਂ ਕਲਾਕਾਰ ਹੁੰਦਾ, ਉਹ ਕਲਾ ਨੂੰ ਸਮਰਪਿਤ ਹੁੰਦਾ।
ਪਰ ਉੱਥੇ ਦੇ ਕਈ ਕਲਾਕਾਰਾਂ ਨੇ ਭੰਡਿਆ ਵੀ ਹੈਗਾ।
ਕਲਾ ਤੁਹਾਨੂੰ ਦੱਸਿਆ ਵੀ ਜਿਹੜੇ ਹਰ ਥਾਂ ਹੁੰਦੇ ਆ। ਜਦੋਂ ਆਹ ਪਾਕਿਸਤਾਨ ਦੀ ਤੇ ਇੰਡੀਆ ਦੀ ਲੜਾਈ ਚੱਲਦੀ ਸੀ, ਮੈਂ ਉੱਥੇ ਦੀਆਂ ਕਲਾਕਾਰਾਂ ਦੀਆਂ ਵੀ ਗੱਲਾਂ ਸੁਣੀਆਂ। ਉਹ ਜਿੱਦਾਂ ਭਾਵਨਾ 'ਚ ਬਹਿ ਕੇ ਬਹੁਤ ਕੁਝ ਬੋਲ ਗਏ, ਪਰ ਉਹਨਾਂ ਨੂੰ ਪਤਾ ਨਹੀਂ ਵੀ ਸਾਡੀ ਰੋਟੀ ਜਿਹੜੀ ਆ ਇਸ ਮੁਲਕ ਤੋਂ ਚੱਲਦੀ ਆ। ਜਿਹੜੀਆਂ ਚੱਲ ਮੇਰਾ ਪੁੱਤ 'ਚ ਕਲਾਕਾਰਾਂ ਨੇ ਕੰਮ ਕੀਤਾ, ਉੱਥੇ ਤਾਂ ਗਰੀਬੀ ਨਾਲ ਜੂਝ ਰਿਹਾ ਮੁਲਕ, ਕਰੋੜਾਂ ਰੁਪਈਆ, ਉਹਨਾਂ ਨੂੰ ਪਛਾਣ ਮਿਲੀ ਪੰਜਾਬ 'ਚੋਂ। ਉਹਨਾਂ ਨੂੰ ਇਹ ਗੱਲ ਨੂੰ ਸੋਚਣਾ ਚਾਹੀਦਾ, ਬੋਲਣ ਤੋਂ ਪਹਿਲਾਂ ਤੋਲਣਾ ਚਾਹੀਦਾ, ਮੈਂ ਤਾਂ ਇਹ ਕਹਿੰਦਾ।
ਧੰਨਵਾਦ ਜੀ। ਦਲਜੀਤ ਦੋਸਾਂਝ ਦੇ ਪਿੰਡ ਕਿਸਾਨ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਨੇ ਸਿੱਧੇ ਤੌਰ ਤੇ ਦਲਜੀਤ ਦੋਸਾਂਝ ਦੀ ਹਮਾਇਤ ਕੀਤੀ ਹੈ ਤੇ ਭਾਰਤ ਸਰਕਾਰ ਤੋਂ ਮੰਗ ਵੀ ਕੀਤੀ ਹੈ ਕਿ ਸਰਦਾਰ ਜੀ 3 ਹੈ ਜਿਹੜੀ ਹੈ ਉਹ ਇੰਡੀਆ ਦੇ ਵਿੱਚ ਵੀ ਜਲਦ ਤੋਂ ਜਲਦ ਜਿਹੜੀ ਹੈ ਰਿਲੀਜ਼ ਕੀਤੀ ਜਾਵੇ, ਤਾਂ ਕਿ ਇੱਕ ਸੁਨੇਹਾ ਜਾਵੇ, ਕਿਉਂਕਿ ਇਹ ਜਿਹੜਾ ਮਾਹੌਲ ਬਣਿਆ ਸੀਗਾ ਇਹ ਬਾਅਦ ਦੇ ਵਿੱਚ ਬਣਿਆ, ਜਿਹੜੀ ਸ਼ੂਟਿੰਗ ਹੋਈ ਹੈ ਇਹ ਪਹਿਲਾਂ ਹੋਈ ਹੈ। ਹਨੀ ਦਾ ਨਾਮ ਮਨੀਸ਼ ਬਾਵਾ, ਦੋਸਾਂਝ ਕਲਾਂ, ਫਿਲੌਰ।